ਬਹੁਤ ਹੀ ਸਤਿਕਾਰਯੋਗ ਸਿੰਗਲਾ ਜੀ ਲਈ ਜ਼ਰੂਰ ਲਗਾਈ ਜਾਵੇ। ਗੱਲ ਕਰਦੇ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਨਸ਼ੇ ਦਾ ਜਿਹੜਾ ਇੱਕ ਛੇਵਾਂ ਦਰਿਆ, ਪੰਜਾਬ ਦੇ ਮੱਥੇ ਇੱਕ ਮਾੜਾ ਦਾਗ, ਜਿਹੜਾ ਪਿਛਲੀਆਂ ਸਰਕਾਰਾਂ ਨੇ ਨਸ਼ੇ ਨੂੰ ਜਿਹੜੀ ਖੁੱਲ੍ਹ ਦਿੱਤੀ, ਜਿਹੜੀ ਛੋਟ ਦਿੱਤੀ। ਸਾਡੇ ਵਿੱਚ ਪਵਨ ਸਿੰਗਲਾ ਜੀ ਪਹੁੰਚੇ ਨੇ। ਇਲਾਕੇ ਦੇ ਵਿੱਚੋਂ ਇਸ ਨਸ਼ੇ ਦੀ ਜਿਹੜੀ ਦਲਦਲ ਖਤਮ ਕਰਨ ਦਾ ਜਿਹੜੀ ਸਭ
ਸਰਕਾਰ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਨਸ਼ਾ ਤਸਕਰਾਂ ਨੂੰ, ਉਹਨਾਂ ਦੇ ਮਕਾਨਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ, ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚ ਕੀਤਾ ਜਾ ਰਿਹਾ ਹੈ। ਹੁਣ ਅਗਲੀ ਲੜਾਈ ਕਿਹੜੀ ਹੈ? ਜਿਹੜੇ ਸਾਡੇ ਬੱਚੇ ਇਸ
ਜ਼ੋਰਦਾਰ ਤਾੜੀਆਂ ਦੇ ਨਾਲ ਆਪਾਂ ਸਰਕਾਰ ਦਾ ਧੰਨਵਾਦ ਕਰੀਏ, ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ ਦਾ ਧੰਨਵਾਦ ਕਰੀਏ। ਅੱਜ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਮੇਰੇ ਮਾਣਯੋਗ ਵੱਡੇ ਵੀਰ ਐਮਐਲਏ ਅਜੀਤਪਾਲ ਸਿੰਘ ਕੋਹਲੀ ਜੀ ਦਾ, ਕਿਉਂਕਿ ਲਗਾਤਾਰ
ਤੁਹਾਨੂੰ ਸਾਰਿਆਂ ਨੂੰ ਇੱਕ ਵਾਅਦਾ ਕਰਕੇ ਗਏ ਸੀ ਕਿ ਜੇਕਰ ਤੁਸੀਂ ਸਾਡਾ ਸਾਥ ਦਿੰਦੇ ਹੋ, ਜੇਕਰ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿੰਦੇ ਹੋ, ਐਮਐਲਏ ਜੀ ਪੀੜ੍ਹੀਆਂ ਦੀ ਆਉਣ ਵਾਲੀ ਟਾਈਮ ਦੇ ਵਿੱਚ ਅਸੀਂ ਲੜਾਈ ਲੜਨੀ ਹੈ। ਉਹੀ ਲੜਾਈ ਅੱਜ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੀ ਸਰਕਾਰ ਵੱਲੋਂ ਲੜੀ।
ਜੇਕਰ ਇਹਨੂੰ ਲਗਾਤਾਰ ਇਹਦੀ ਜਿਹੜੀ ਪੈਟਰੋਲਿੰਗ ਸਰ ਚੈਕਿੰਗ ਹੁੰਦੀ ਰਹੇ, ਖਾਸ ਕਰ ਮੈਂ ਗੱਲ ਕਰਦਾ ਰੰਗੇ ਸ਼ਾਹ ਕਲੋਨੀ, ਆਪਾਂ ਇੱਥੇ ਬਹੁਤ ਵੱਡਾ ਐਕਸ਼ਨ ਲਿੱਤਾ ਤੇ ਰੰਗੇ ਸ਼ਾਹ ਕਲੋਨੀ ਦੇ ਵਿੱਚ ਵੀ ਸਰ ਜਿਹੜੇ ਡਰੱਗ ਪੈਡਲਰ ਸੀ ਜੀ, ਵੱਡੇ ਜਿਹੜੇ ਉੱਥੇ ਡਰੱਗ ਡੀਲਰ ਜਿਹੜੇ ਬੈਠੇ ਨੇ, ਉਹ ਕੰਮ ਕਰ ਰਹੇ ਨੇ। ਇਹ ਮੇਰੇ ਇਲਾਕੇ ਦੀਆਂ ਉਹ ਕਲੋਨੀਆਂ ਨੇ ਜਿਨ੍ਹਾਂ ਨੂੰ ਆਪਾਂ ਸਲੱਮ ਕਹਿੰਦੇ ਨੇ ਜੀ। ਜਿਹੜੇ ਇਲਾਕੇ ਦੇ ਵਿੱਚ ਅੱਜ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ, ਇਸ ਇਲਾਕੇ ਪੌਸ਼ ਏਰੀਆ ਜੀ, ਬਹੁਤ ਮਹਾਜਨ ਬੰਦੇ ਇੱਥੇ ਰਹਿੰਦੇ ਨੇ। ਇਸ ਇਲਾਕੇ ਸਾਡੀ ਮੁਸਲਿਮ ਕਲੋਨੀ ਵੀ ਹੈ, ਸਾਡੇ ਮਹਾਜਨ ਲੋਕ ਵੀ ਰਹਿੰਦੇ ਨੇ। ਸਰ, ਇੱਥੇ ਜਦੋਂ ਦੀ ਇਹ ਨਸ਼ਿਆਂ ਦੀ ਜਿਹੜੀ ਆ ਚੇਨ ਆਪਾਂ ਕਹਿ ਦਈਏ ਟੁੱਟਣੀ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਕਿਤੇ ਹੁਣ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਚੋਰੀ ਘਰੇ ਆਉਂਦੇ ਨੇ, ਮੈਂ ਤਾਂ ਜੀ ਆਪਾਂ ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਹੋਣੀ ਚਾਹੀਦੀ ਹੈ, ਜਿਹੜੇ ਪੁਲਿਸ ਦੀ ਜਿਹੜੀ ਰੈਗੂਲਰ ਵਿਜ਼ਿਟ ਮੁਹੱਲਿਆਂ ਦੇ ਵਿੱਚ, ਚੈਕਿੰਗ, ਜਿਹੜੇ ਜਿਹੜੇ ਤੁਹਾਡੇ ਕੋਲੇ ਹਾਈਲਾਈਟਡ ਹੈਗੇ ਨੇ ਵੀ ਆਹ ਬੰਦੇ ਇਹ ਕੰਮ ਕਰਦੇ ਨੇ, ਉਹਨਾਂ ਦੀ ਸਰ ਜਿਹੜੀ ਹੈ ਰੇਕੀ ਕਰਨੀ ਚਾਹੀਦੀ ਹੈ ਕਿ ਇਹਨਾਂ ਬੰਦਿਆਂ ਨੂੰ ਠੱਲ ਪਾਈ ਜਾਵੇ, ਕਿਉਂਕਿ ਡਰ ਦਾ ਮਾਹੌਲ ਜਿਹੜਾ ਉਹ ਹੈ, ਉਹਦਾ ਕਾਰਨ ਮੈਂ ਮੰਨਦਾ ਕਿ ਜਿਹੜਾ ਨਸ਼ੇ ਦੀ ਕਮੀ, ਕਿਉਂਕਿ ਇੱਕ ਨਸ਼ੇ ਦਾ ਜਿਹੜਾ ਲੱਕ ਤੋੜਨ ਵਾਲਾ ਕੰਮ ਹੈ ਕੈਪਟਨ।
ਹਾਂ, ਇੱਕ ਮਿੰਟ ਜਾਣ ਦਿਓ, ਜਾਣ ਤੋਂ ਬਾਅਦ ਥੋੜੀ।
ਤੇ ਜਿਹੜੀ ਗੱਲ ਮਹਿਤਾ ਸਾਹਿਬ ਨੇ ਕਹੀ ਹੈ ਜੀ, ਬਿਲਕੁਲ ਇਹ ਚੋਰੀਆਂ ਦੀ ਸਮੱਸਿਆ ਹੈਗੀ ਹੈ ਜੀ। ਅਸੀਂ ਵੀ ਜਿਹੜੀ ਦੇਖੋ, ਜਿਵੇਂ ਨਸ਼ਾ ਆਪਾਂ ਕਹਿ ਲਈਏ ਵੀ ਇੱਕਦਮ ਖਤਮ ਨਹੀਂ ਹੋਣਾ, ਪਰ ਜਿਹੜੇ ਇਰਾਦੇ ਨਾਲ ਸਰਕਾਰ ਇਸ ਟਾਈਮ, ਜਿਵੇਂ ਕਹਿ ਲਈਏ ਵੀ ਜਿਹੜਾ ਹੱਲ ਆ ਇਸ ਟਾਈਮ ਸਰਕਾਰ ਨੇ ਇਸ ਵਾਰ ਬੋਲਿਆ ਹੈ, ਤੁਹਾਨੂੰ ਹੋਰ ਨਹੀਂ ਕੁਛ 70-80% ਸਾਨੂੰ ਆਪ ਨੂੰ ਫਰਕ ਲੱਗ ਰਿਹਾ। ਲੋਕੀ ਸਪੈਸ਼ਲ ਆ ਕੇ ਸਾਡੇ ਕੋਲ ਕਹਿੰਦੇ ਨੇ। ਅੱਗੇ ਮੈਂ ਇਹ ਗੱਲ ਬੜੀ ਮਾਣ ਨਾਲ ਕਹਿ ਸਕਦਾ ਵੀ ਸਰਕਾਰ ਚ ਨਾ ਐਮਐਲਏ ਸਾਹਿਬ ਤਾਂ ਬਹੁਤ ਦੂਰ ਦੀ ਗੱਲ, ਇੱਕ ਐਮਸੀ, ਇੱਕ ਸਰਪੰਚ, ਇੱਕ ਵਰਕਰ, ਅੱਜ ਤੱਕ ਕੋਈ ਵੀ ਨੁਮਾਇੰਦਾ ਸਾਡੇ ਕੋਲੇ ਕਿਸੇ ਨਸ਼ਾ ਤਸਕਰ ਜਾਂ ਚੋਰ ਦੀ ਸਿਫਾਰਿਸ਼ ਲੈ ਕੇ ਨਹੀਂ ਆਇਆ, ਜਿਹਦੇ ਨਾਲ ਸਾਡਾ ਕੰਮ 100 ਗੁਣਾ ਸੌਖਾ ਹੋ ਗਿਆ ਜੀ। ਤੇ ਰਹੀ ਗੱਲ ਚੋਰੀਆਂ ਦੀ, ਮਹਿਤਾ ਸਾਹਿਬ, ਮੈਂ ਤੁਹਾਨੂੰ ਯਕੀਨ ਦਿਵਾਉਣਾ ਜੀ, ਇਸ ਚੀਜ਼ 'ਚ ਅਸੀਂ ਇਸ ਚੀਜ਼ ਦਾ ਧਿਆਨ ਦੇਵਾਂਗੇ ਤੇ ਅੱਗੇ ਤੋਂ ਜਿਹੜੀ ਸਪੈਸ਼ਲ ਇੱਕ ਪੀਸੀਆਰ ਅਸੀਂ ਤੇ ਸਾਹਿਬ ਨੂੰ ਮੰਗ ਕਰਕੇ ਤੇ ਇਸ ਚੀਜ਼ ਦਾ ਫਰਕ 100% ਹੋਊਗਾ।
ਸਰ, ਇਹ ਲੜਾਈ ਜਿਹੜੀ ਹੈ, ਇਹ ਸਿਰਫ ਸਰਕਾਰ ਦੀ ਨਹੀਂ, ਇਹ ਹਰ ਪੰਜਾਬੀ ਦੀ ਹੈ। ਇਤਿਹਾਸ ਗਵਾਹ ਹੈ, ਪਿਛਲੀਆਂ ਸਰਕਾਰਾਂ ਨੇ ਇਸ ਰਾਵਣ ਨੂੰ, ਇਸ ਨਸ਼ੇ ਦੇ ਰਾਵਣ ਨੂੰ ਪੰਜਾਬ ਦੇ ਵਿੱਚ ਉਜਾਗਰ ਕੀਤਾ ਔਰ ਪਹਿਲੀ ਵਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਹੇਠ, ਸਰਦਾਰ ਭਗਵੰਤ ਮਾਨ ਜੀ ਦੇ ਰਹਿਨੁਮਾਈ ਹੇਠ ਅੱਜ ਜਿਹੜਾ ਇਹ ਮੁਹਿੰਮ ਵਿੱਢੀ ਹੈ, ਇਹ ਜੰਗ ਵਿੱਢੀ ਹੈ, ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਇਹ ਮੋਡਿਊਲ ਹੈ, ਉਹ ਅੱਜ ਜਿਹੜਾ ਹੈ ਤੁਹਾਡੇ ਸਾਹਮਣੇ ਪੂਰੇ ਪੰਜਾਬ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਆਪਣਾ ਕੰਮ ਕਰ ਰਿਹਾ ਹੈ। ਅੱਜ ਤੁਹਾਡੇ ਸਾਹਮਣੇ ਰੋਜ਼ ਅਖਬਾਰਾਂ ਦੇ ਵਿੱਚ, ਰੋਜ਼ ਟੀਵੀ ਦੇ ਵਿੱਚ ਸਾਨੂੰ ਇਹ ਦੇਖਣ ਨੂੰ, ਸੁਣਨ ਨੂੰ ਮਿਲ ਰਿਹਾ ਹੈ ਕਿ ਨਸ਼ੇ ਤਸਕਰਾਂ ਦੀਆਂ ਘਰ ਜਿਹੜੀਆਂ ਜਾਇਦਾਦਾਂ ਗਲਤ ਤਰੀਕੇ ਨਾਲ ਨਸ਼ਾ ਵੇਚ ਕੇ ਬਣਾਈਆਂ ਗਈਆਂ ਸੀ, ਉਹਨਾਂ ਨੂੰ ਜਿਹੜਾ ਹੈ ਨਸ਼ਟ ਕੀਤਾ ਜਾ ਰਿਹਾ ਹੈ। ਨਸ਼ੇ ਦੀ ਬਰਾਮਦਗੀ ਇੰਨੀ ਵੱਧ ਗਈ ਹੈ ਔਰ ਪੂਰੇ ਪੰਜਾਬ ਦੇ ਵਿੱਚ ਨਸ਼ੇ ਤਸਕਰਾਂ ਨੂੰ ਵੀ ਜਿਹੜਾ ਹੈ ਜੇਲ੍ਹ 'ਚ ਬੰਦ ਕੀਤਾ ਜਾ ਰਿਹਾ ਹੈ। ਜਦੋਂ ਨਸ਼ਾ ਵਿਕਦਾ ਨਹੀਂ, ਜਦੋਂ ਨਸ਼ਾ ਮਿਲਦਾ ਨਹੀਂ, ਤੇ ਜਿਹੜੇ ਨਸ਼ਾ ਕਰਨ ਵਾਲੇ ਲੋਕ ਹਨ, ਜੋ ਪੀੜਤ ਹਨ, ਜੋ ਵਿਕਟਮਸ ਹਨ, ਉਹਨਾਂ ਨੂੰ ਜਿਹੜਾ ਹੈ ਹਸਪੀਟਲਸ ਦੇ ਵਿੱਚ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਓਟ ਕਲੀਨਿਕਸ ਦੇ ਵਿੱਚ ਪ੍ਰੋਪਰ ਜਿਹੜਾ ਹੈ ਇਲਾਜ ਮਿਲੇ, ਉਹਨਾਂ ਦੀ ਕੋਈ ਬਾਂਹ ਫੜਨ ਵਾਲਾ ਕੋਈ ਹੋਵੇ, ਉਹ ਵੀ ਸਰਕਾਰ ਨੇ ਜਿਹੜਾ ਹੈ ਉਹ ਪੈਰਾਮੀਟਰ ਜਿਹੜਾ ਹੈ ਉਹ ਕਵਰ ਕੀਤਾ ਹੈ। ਸੋ ਅੱਜ ਅਸੀਂ ਇੱਥੇ ਆਏ ਹਾਂ ਵਾਰਡ ਨੰਬਰ 34 'ਚ, ਉੱਥੇ ਤਜਿੰਦਰ ਮਹਿਤਾ ਜੀ ਦੇ ਵਾਰਡ ਦੇ ਵਿੱਚ ਅਸੀਂ ਇੱਥੇ ਸਾਰਿਆਂ ਨੂੰ ਸਹੁੰ ਚੁਕਾਈ ਹੈ ਕਿ ਅਸੀਂ ਅੱਜ ਤੁਹਾਡਾ ਸਾਥ ਚਾਹੁੰਦੇ ਹਾਂ, ਸਾਨੂੰ ਪਬਲਿਕ ਸਾਥ ਦੇਵੇ ਤੇ ਇਹ ਜਿਹੜਾ ਨਸ਼ੇ ਦੇ ਵਿਰੁੱਧ ਯੁੱਧ ਹੈ ਸਾਡਾ, ਆਮ ਆਦਮੀ ਪਾਰਟੀ ਜੋ ਐਡਾ ਵੱਡਾ ਇਹ ਜੰਗ ਦਾ ਆਗਾਜ਼ ਕੀਤਾ ਹੈ, ਉਹਦੇ ਵਿੱਚ ਸਾਡਾ ਸਾਥ ਦੇਣ ਤਾਂ ਜੋ ਪੰਜਾਬ ਨੂੰ ਜਿਹੜਾ ਹੈ ਉਹ ਹਮੇਸ਼ਾ ਲਈ ਨਸ਼ਾ ਮੁਕਤ ਕਰ ਲਿਆ।
ਸਾਹਿਬ, 31 ਮਈ ਤੱਕ ਦਾ ਸਮਾਂ, ਲੱਗਦਾ ਨਹੀਂ ਸਮਾਂ ਥੋੜਾ ਜਿਹਾ ਲੱਗਦਾ ਵੀ ਇਸ ਸਮੇਂ ਦੇ ਵਿੱਚ ਸਾਰਾ ਕੁਝ ਕਵਰ ਹੋ ਜਾਏਗਾ? ਕਿਸ ਤਰੀਕੇ ਦੇ ਨਾਲ ਬੂਥ ਪੱਧਰ ਹੋਰ ਕੀਤੀ ਜਾਏਗੀ?
ਸਰ, ਤੁਸੀਂ ਦੇਖੋ, 15,000 ਦੇ ਕਰੀਬ ਜਿਹੜਾ ਹੈ, 12,000 ਤੋਂ ਵੱਧ ਪਿੰਡਾਂ ਦੇ ਵਿੱਚ ਤੇ 3000 ਸ਼ਹਿਰੀ ਇਲਾਕੇ ਦੇ ਵਾਰਡਾਂ ਦੇ ਵਿੱਚ ਇਹ ਕੈਂਪੇਨ ਚੱਲ ਰਹੀ ਹੈ। ਤੁਹਾਡੇ ਕੋਲ ਸਟੈਟਸ ਸਾਰੇ ਹੈਗੇ ਨੇ, ਡੇਟਾ ਸਾਰਾ ਹੈਗਾ, ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਹੈ ਕਿ ਪਿਛਲੇ 20 ਸਾਲਾਂ 'ਚ ਪੰਜਾਬ ਦੇ ਵਿੱਚ ਕਿੰਨੀ ਰਿਕਵਰੀ ਹੋਈ ਹੈ ਤੇ ਇਹਨਾਂ 3 ਸਾਲਾਂ 'ਚ ਕਿੰਨੀ ਰਿਕਵਰੀ ਹੋਈ ਹੈ, ਇਹ ਤੁਹਾਨੂੰ ਪਤਾ ਲੱਗ ਜਾਏਗਾ।
ਸਰ, ਇੱਕ ਚੀਜ਼ ਹੋਰ ਵੀ ਹੈ ਵੀ ਜਿਸ ਤਰ੍ਹਾਂ ਜਜ਼ਬਾਤੀ ਲੈਕਚਰ ਦੇ ਕੇ ਆਪਾਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਜਾਂ ਜਾਗਰੂਕਤਾ ਲੈ ਕੇ ਆ ਰਹੇ ਹਾਂ, ਕਾਨੂੰਨ ਵਿਵਸਥਾ ਜੇਕਰ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਦਾ ਬੜਾ ਵੱਡਾ ਰੋਲ ਹੁੰਦਾ ਹੈ। ਤੁਹਾਨੂੰ ਲੱਗਦਾ ਵੀ ਹੋਰ ਸਖਤੀ ਕਰਨ ਦੀ ਲੋੜ ਹੈ?
ਸਰ, ਤੁਸੀਂ ਇਹ ਦੇਖੋ, ਇਹ ਇੱਕ ਇਸ਼ੂ ਹੀ ਬੜਾ ਇਮੋਟਿਵ ਹੈ। ਇਹ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਤਬਾਹ ਕਰ ਸਕਦਾ ਹੈ। ਜੇ ਅਸੀਂ ਆਪਣਾ ਪੰਜਾਬ ਬਚਾਉਣਾ ਹੈ, ਅਗਲੀ ਜਨਰੇਸ਼ਨ ਬਚਾਣੀ ਹੈ, ਤਾਂ ਉਹਦੇ ਵਿੱਚ ਇਕੱਲਾ ਪੁਲਿਸ ਪ੍ਰਸ਼ਾਸਨ ਨਹੀਂ, ਸਾਡਾ ਸਿਵਲ ਐਡਮਿਨਿਸਟ੍ਰੇਸ਼ਨ, ਸਾਡੇ ਪੋਲੀਟੀਕਲ ਜਿਹੜੇ ਇਨਕੰਬੈਂਟਸ ਨੇ, ਸਾਡਾ ਜਿਹੜਾ ਸਮਾਜ ਹੈ, ਸੋਸ਼ਲ ਜਿਹੜੇ ਵਰਕਰਸ ਨੇ, ਐਨਜੀਓ ਨੇ, ਸਟੇਕ ਹੋਲਡਰਸ ਨੇ ਸਮਾਜ ਦੇ, ਉਹ ਸਾਰੇ ਰਲ ਮਿਲ ਕੇ ਆਣ ਸੰਜੀਦਗੀ ਦੇ ਨਾਲ। ਸਰਕਾਰ ਨੇ ਇੱਕ ਬਹੁਤ ਵੱਡੀ ਕੈਂਪੇਨ ਚਲਾਈ ਹੈ। ਪੂਰੀ ਸਾਡਾ ਥਰਸਟ ਏਰੀਆ, ਸਾਡਾ ਫੋਕਸ ਏਰੀਆ ਇਹ ਹੈ ਔਰ ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲੇਗੀ। ਸਾਨੂੰ ਇਹਦੀ ਉਮੀਦ ਹੀ ਨਹੀਂ, ਸਾਨੂੰ ਵਿਸ਼ਵਾਸ ਵੀ।